ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਇਸੇ ਹੀ ਪਰਥਾਏ ਭਾਈ ਗੁਰਦਾਸ ਜੀ ਦਾ ਵੀ ਇੱਕ ਬਚਨ ਹੈ। ਉਹ ਕਹਿੰਦੇ, ਬਾਬਾਣੀਆਂ ਕਹਾਣੀਆ ਘਰਿ ਘਰਿ ਬਹਿ ਬਹਿ ਕਰਨਿ ਕੁਪੁੱਤਾ, ਆਗੂ ਹੋਇ ਮੁਹਾਇਦਾ ਸਾਥ ਛੱਡ ਚੁਰਾਹੇ ਸੁੱਤਾ। ਜੰਮੀ ਸਾਖ ਉਜਾੜਦਾ ਗਲਿਆ ਸੇਤੀ ਮੀਂਹ ਕੁਰੁੱਤਾ। ਦੁਖੀਆ ਦੁਸ਼ਟ ਦੁਬਾਜਰਾ ਖੱਟਰ ਬਲਦ ਜਿਵੈ ਹਲ ਜੁੱਤਾ। ਉਹ ਕਹਿੰਦੇ ਕਿ ਕਈ ਐਸੇ ਮਨੁੱਖ ਵੀ ਹੁੰਦੇ ਨੇ ਜਿਹੜੇ ਆਪਣੇ ਬਜ਼ੁਰਗਾਂ ਦੀਆਂ ਕਾਰਨਾਮਿਆਂ ਤੇ, ਕਹਾਣੀਆਂ ਤੇ, ਸਾਖੀਆਂ ਤੇ ਫੋਕਾ ਹੀ ਹੰਕਾਰ ਕਰੀ ਜਾਂਦੇ ਨੇ। ਘਰ ਬੈਠ ਕੇ ਹੀ ਲਲਕਾਰੇ ਮਾਰੀ ਜਾਂਦੇ ਨੇ ਵੀ ਸਾਡੇ ਬਜ਼ੁਰਗ ਐਡੇ ਵੱਡੇ ਹੁੰਦੇ ਸੀ, ਉਹਨਾਂ ਨੇ ਐਡੇ ਵੱਡੇ ਕਾਰਨਾਮੇ ਕੀਤੇ, ਉਹਨਾਂ ਨੇ ਅਬਦਾਲੀ ਹਰਾਤਾ, ਉਹਨਾਂ ਨੇ ਦਿੱਲੀ ਦੀ ਇੰਦਰਾ ਗਾਂਧੀ ਹਰਾਤੀ, ਉਹਨਾਂ ਨੇ ਵੈਦਿਆ ਸੋਧ ਦਿੱਤਾ, ਹੋਰ ਬੇਅੰਤ ਕਾਰਨਾਮੇ। ਉਹ ਕਹਿੰਦੇ ਘਰ ਬੈਠੇ ਬੈਠੇ ਬਸ ਫੁਕਰਿਆਂ ਵਾਂਗੂ ਇਹ ਸੁਣਾਈ ਜਾਂਦੇ ਨੇ, ਘਰ ਬੈਠੇ ਹੀ ਕਰਦੇ ਕੁਝ। ਉਹ ਕਹਿੰਦੇ ਵੀ ਸਪੁੱਤ ਨਹੀਂ ਬਣਦੇ, ਉਹ ਪੁੱਤ ਵੀ ਨਹੀਂ ਰਹਿੰਦੇ, ਉਹ ਕਪੁੱਤ ਬਣ ਜਾਂਦੇ। ਤੇ ਉਹ ਜਿਹੜੇ ਕਪੁੱਤ ਨੇ ਉਹ ਕਿਆ ਕਰਦੇ ਨੇ? ਉਹ ਐਸੇ ਕਪੁੱਤਰ ਜਿਹੜੇ ਉਹ ਮਹਿਣ ਦਾ, ਉਹ ਤੁਹਾਡੇ ਆਗੂ ਬਣ ਕੇ, ਮਹਿਣ ਕਹਿੰਦੇ ਨੇ ਇਕੱਠ ਨੂੰ, ਉਹ ਇਕੱਠ ਦੇ ਆਗੂ ਬਣ ਕੇ ਮੁੜ ਕੇ ਜਦੋਂ ਲੋੜ ਪੈਂਦੀ ਆ ਉਹ ਤੁਹਾਨੂੰ ਚੁਰਾਹੇ 'ਚ ਛੱਡ ਕੇ ਦੌੜ ਜਾਂਦੇ ਨੇ। ਤੇ ਫਿਰ ਜਿਹੜੇ ਉਹ ਲੋਕ ਨੇ ਉਹਨਾਂ ਦਾ ਹਾਲਾਤ ਇਹ ਹੁੰਦਾ ਵੀ ਜੇ ਕੁਰੱਤਾ ਮੀਂਹ ਪੈ ਜਾਏ ਤੇ ਜਿਹੜੀ ਫਸਲ ਹੈ ਉਹਦੀ ਸ਼ਾਖ, ਉਹਦੀ ਡਾਲੀ ਗਲ ਜਾਂਦੀ ਥੱਲੇ। ਤੇ ਕਹਿੰਦਾ ਫਿਰ ਤੁਹਾਡੀ ਉਸ ਕੌਮ ਦੀ ਸਾਖ ਹੈ ਜਿਹੜੀ ਉਹ ਗਲ ਜਾਂਦੀ। ਜਿਹਦੀ ਸਾਖ ਗਲ ਜਾਏ ਉਹਨੂੰ ਨਾ ਫੁੱਲ ਲੱਗਦਾ ਤੇ ਨਾ ਉਹਨੂੰ ਕੋਈ ਬੀਜ ਲੱਗਦਾ, ਨਾ ਫਲ ਲੱਗਦਾ। ਤੇ ਉਸ ਤਰ੍ਹਾਂ ਦੇ ਜਿਹੜੇ ਮਨੁੱਖ ਨੇ ਉਹਨਾਂ ਦੇ ਗੁਣ ਦੱਸੇ ਨੇ ਕਿ ਉਹ ਆਪ ਫਿਰ ਕਿਆ ਹੁੰਦੇ ਨੇ? ਆਪ ਉਹ ਦੁਖੀਏ ਹੁੰਦੇ ਨੇ, ਆਪ ਕੋ ਬਹੁਤ ਸੁਖੀ ਨਹੀਂ ਹੁੰਦੇ, ਉਹ ਦੁਸ਼ਟ ਹੁੰਦੇ ਨੇ। ਦੁਸ਼ਟ ਕੌਣ ਹੈ? ਜਿਹੜਾ ਦੂਜੇ ਨੂੰ ਦੁੱਖ ਦਿੰਦਾ, ਉਹ ਦੁਸ਼ਟ ਬਣ ਜਾਂਦੇ ਨੇ। ਉਹ ਦੁਬਾਜਰੇ, ਉਹ ਦੋਗਲੇ ਬਣ ਜਾਂਦੇ ਨੇ। ਖੱਟਰ ਮੀਨੇ ਹੁੰਦਾ ਢੀਠ, ਉਹ ਢੀਠ ਬਣ ਜਾਂਦੇ ਨੇ। ਫਿਰ ਜਿੰਨੀ ਮਰਜ਼ੀ ਉਹਨਾਂ ਦੀ ਖਿੱਲੀ ਉੜੀ ਜਾਏ, ਬੇਗੈਰਤ ਬਣ ਜਾਂਦੇ ਨੇ। ਸੋ ਹੁਣ ਜੋ ਚੱਲ ਰਿਹਾ ਉਹ ਇਸ ਪ੍ਰਕਾਰ ਦਾ ਹੀ ਚੱਲ ਰਿਹਾ। ਸਰਕਾਰ ਦਿੱਲੀ ਦਰਬਾਰ ਨੇ ਜੋ ਸਿੱਟੇ ਕੱਢਣੇ ਚਾਹੇ ਚੁਰਾਸੀ 'ਚ, ਉਹ ਉਸ ਤੋਂ ਨਹੀਂ ਨਿਕਲੇ, ਉਸ ਤੋਂ ਉਹ ਉਲਟ ਨਿਕਲਿਆ। ਉਹ ਕੌਮ ਨੂੰ ਹੀਣਾ ਕਰਨਾ ਚਾਹੁੰਦੇ ਸੀਗੇ, ਜਲੀਲ ਕਰਨਾ ਚਾਹੁੰਦੇ ਸੀਗੇ, ਬਿਰਤੀ ਕਰਕੇ ਗੁਲਾਮ ਕਰਨਾ ਚਾਹੁੰਦੇ ਸੀਗੇ। ਉਲਟਾ ਕੌਮ ਉਹਨਾਂ ਸ਼ਹਾਦਤਾਂ ਦੇ ਸਦਕਾ ਸਵੈਮਾਣ ਨਾਲ ਭਰ ਗਈ। ਫਿਰ ਉਹਨਾਂ ਨੇ ਹੁਣ ਕੀਤਾ ਕਿਆ ਹੈ? ਉਹ ਹਟੇ ਨਹੀਂ ਹੈ ਉਦੋਂ। ਉਹਨਾਂ ਨੇ ਕੀਤਾ ਇਹ ਕਿ ਹੁਣ ਇਹ ਜਲੀਲ ਕਿੱਦਾਂ ਕਰਨੇ ਨੇ। ਉਹਨਾਂ ਨੇ ਹੌਲੀ ਹੌਲੀ ਹਰੇਕ ਪਾਰਟੀ ਦੇ ਵਿੱਚ, ਹਰੇਕ ਜਥੇ ਦੇ ਵਿੱਚ, ਹਰੇਕ ਸੰਸਥਾ ਦੇ ਵਿੱਚ ਜਿਹੜਾ ਬੰਦਾ ਗੁਰਮਤਿ ਤੇ ਗੁਰ ਇਤਿਹਾਸ ਦੇ ਵਿੱਚ ਕੋਰਾ ਹੈ, ਜਿਹੜਾ ਬੰਦਾ ਦੁਨੀਆਦਾਰੀ ਦੀ ਦਲੀਲ ਦੇ ਵਿੱਚ ਬਚਨ ਕਰਕੇ, ਕਰਮ ਕਰਕੇ ਮੂੜ ਮੱਤ ਦਾ ਹੈ, ਜਿਹੜਾ ਬੰਦਾ ਅਹੁਦੇ ਪ੍ਰਾਪਤ ਕਰਨ ਦੇ ਲਈ ਅਯੋਗ ਹੋਣ ਦੇ ਬਾਵਜੂਦ ਵੀ ਜਾਂ ਸਮੇਂ ਤੋਂ ਪਹਿਲਾਂ ਹੀ ਬੇਸਬਰਾ ਹੈ, ਜਿਹੜਾ ਬੰਦਾ ਲਾਲਚ ਕਰਕੇ ਪੈਸੇ ਦਾ ਧਨ ਪਦਾਰਥ ਇਕੱਠਾ ਕਰਨ ਦੇ ਲਈ ਲੋਭੀ ਹੈ, ਜਿਹੜਾ ਬੰਦਾ ਰਹਿਤ ਕਰਕੇ ਸਿੱਖੀ ਤੋਂ ਦੂਰ ਹੈ, ਕੁਰਹਿਤਾਂ ਦੇ ਵਿੱਚ ਹੈ, ਐਸੇ ਬੰਦਿਆਂ ਨੂੰ ਉਹਨਾਂ ਨੇ ਸਾਰੇ ਯਤਨ ਕਰਕੇ ਹਰੇਕ ਸੰਸਥਾ 'ਚ, ਹਰੇਕ ਪਾਰਟੀ 'ਚ ਤੇ ਹਰੇਕ ਜਥੇ ਦੇ ਵਿੱਚ ਮੋਹਰੇ ਲਿਆਉਣ ਦਾ ਯਤਨ ਕੀਤਾ। ਇਹ ਤੁਸੀਂ ਆਪਣੇ ਆਲੇ ਦੁਆਲੇ ਜੋ ਵਰਤਾਰਾ ਵਾਪਰਿਆ ਪਿਛਲੇ ਚਾਲੀ ਸਾਲ ਜਿਹਦੇ ਬਾਰੇ ਅੰਦਾਜ਼ਾ ਲਾਇਆ। ਤੇ ਹੋਇਆ ਇਹ ਕਿ ਜਦੋਂ ਕਿਸੇ ਵੀ ਸੰਸਥਾ ਦੇ ਵਿੱਚ ਇਸ ਤਰ੍ਹਾਂ ਦੇ ਆਗੂ ਆ ਜਾਂਦੇ ਨੇ ਤੇ ਜਿਹੜੇ ਬਾਕੀ ਨੇ ਉਹਨਾਂ ਦੇ ਲਈ ਮਰਨ ਹੋ ਜਾਂਦਾ। ਨਾ ਉਹ ਆਪਣੀ ਸੰਸਥਾ, ਆਪਣੀ ਜਥੇਬੰਦੀ, ਆਪਣੇ ਜਥੇ ਨੂੰ ਛੱਡ ਸਕਦੇ ਨੇ ਤੇ ਨਾ ਉਹਦੇ ਲਈ ਚੱਲ ਸਕਦੇ ਨੇ। ਤੇ ਉਹ ਹੌਲੀ ਹੌਲੀ ਸਰੀਰ ਕਰਕੇ, ਮਨ ਕਰਕੇ ਹੀਣਤਾ ਵਾਲੇ ਪਾਸੇ ਨੂੰ ਜਾਣ ਲੱਗੇ। ਤੇ ਇਹ ਵਰਤਾਰਾ ਸਾਡੇ 'ਚ ਵਾਪਰਿਆ। ਅੱਜ ਜੋ ਸਾਡੀ ਹੀਣਤਾ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਚਾਹੇ ਧਾਰਮਿਕ ਮਸਲਾ, ਚਾਹੇ ਰਾਜਨੀਤਿਕ ਮਸਲਾ, ਚਾਹੇ ਸਮਾਜਿਕ ਮਸਲਾ, ਚਾਹੇ ਆਰਥਿਕ ਹੈ, ਹਰ ਪਾਸੇ ਚਾਹੇ ਜਿਹੜੀਆਂ ਆਰਥਿਕ ਮਸਲੇ ਲਈ ਲੜਨ ਵਾਲੀਆਂ ਜਥੇਬੰਦੀਆਂ ਨੇ, ਜਿਨ੍ਹਾਂ ਬਾਰੇ ਆਪਾਂ ਨੂੰ ਇਹ ਆ ਵੀ ਇਹਨਾਂ ਨੇ ਸਿਆਸੀ ਅਹੁਦੇ ਲਈ ਨਹੀਂ ਲੜਨਾ ਹੈ, ਉਹਨਾਂ ਸਾਰੀਆਂ ਦੇ ਜਿਹੜੇ ਆਗੂ ਨੇ, ਜਿਹੜੇ ਸਭ ਤੋਂ ਹੀਣੇ ਆਗੂ ਨੇ, ਉਹਨਾਂ ਨੂੰ ਅਫਸਰਸ਼ਾਹੀ ਦੇ ਵਿੱਚ ਸਾਰੀ ਜਗ੍ਹਾ ਸਨਮਾਨ ਮਿਲੇਗਾ। ਜਿਹੜਾ ਕੋਈ ਸੱਚੀ ਗੱਲ ਕਹਿਣ ਵਾਲਾ, ਰਹਿਤ ਤੇ ਖੜਨ ਵਾਲਾ, ਗੁਰਮਤਿ ਨੂੰ ਜਾਣਨ ਵਾਲਾ, ਜਿਹੜਾ ਅਹੁਦਾ ਲੈਣ ਲਈ ਬੇਸਬਰਾ ਨਹੀਂ ਹੈ, ਜਿਹਨੂੰ ਲਾਲਚ ਨਹੀਂ ਹੈ, ਉਹਨੂੰ ਕੋਈ ਪਸੰਦ ਨਹੀਂ ਕਰਦਾ ਹੈ ਐਡਮਿਨਿਸਟ੍ਰੇਸ਼ਨ 'ਚ। ਜਿੰਨੇ ਹੀਣੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਸੰਦ ਕੀਤਾ ਜਾਏਗਾ ਤਾਂ ਕਿ ਲੋਕ ਇਹਨਾਂ ਰਾਹੀਂ ਸਾਡੇ ਕੋਲ ਆਉਣ। ਇਹ ਚੱਲ ਰਿਹਾ। ਤੇ ਉਹਦਾ ਨਤੀਜਾ ਜੋ ਹੋਇਆ ਉਹ ਇਹ ਆ ਕਿ ਅੱਜ ਸਾਰੇ ਪਾਸੇ ਹੀ ਖਿਲਾਰਾ ਪੈ ਗਿਆ।
ਜਿਹੜੀ ਭਾਈ ਗੁਰਦਾਸ ਜੀ ਦੇ ਮੈਂ ਬਚਨ ਤੁਹਾਡੇ ਨਾਲ ਸਾਂਝੇ ਕੀਤੇ, ਉਹਨਾਂ ਦੇ ਵਿੱਚ ਉਹ ਐਸੇ ਆਗੂਆਂ ਦੇ ਬਾਰੇ ਇੱਕ ਪੰਕਤੀ ਇਸ ਤੋਂ ਪਹਿਲਾਂ ਕਹਿੰਦੇ ਆ। ਉਹ ਕਹਿੰਦੇ, ਚੁੱਤੜ ਮਿੱਟੀ ਜਿਸ ਲੱਗੈ ਜਾਣੈ ਖਸਮ ਘੁਮਾਰਾਂ ਕੁੱਤਾ। ਉਹ ਕਹਿੰਦੇ ਕਿ ਜਿਹੜੇ ਕੁੱਤੇ ਨੂੰ ਉਹਦੀ ਪਿੱਠ ਤੇ ਨਾ ਮਿੱਟੀ ਲੱਗ ਜਾਏ, ਉਹਨੂੰ ਲੱਗਦਾ ਕਿ ਮੈਂ ਵੱਡੇ ਘੁਮਾਰਾਂ ਦਾ ਇੱਕ ਪਾਲਤੂ ਕੁੱਤਾ, ਉਹ ਹੰਕਾਰ 'ਚ ਆ ਜਾਂਦਾ। ਉਹ ਕਹਿੰਦੇ ਅਵਾਰਾ ਕੁੱਤਿਆਂ 'ਚ ਰਲਦਾ ਨਹੀਂ ਹੈ। ਇਹ ਜਿੰਨੇ ਸਾਰੇ ਇਸ ਤਰ੍ਹਾਂ ਦੇ ਹੋਛੇ ਹੀਣੇ ਲੀਡਰ ਹੁੰਦੇ ਨੇ, ਇਹਨਾਂ ਨੂੰ ਮਾੜਾ ਮੋਟਾ ਅਹੁਦਾ ਦਿੱਲੀ ਤੋਂ ਮਿਲ ਜਾਂਦਾ ਜਾਂ ਪੈਸਾ ਮਿਲ ਜਾਂਦਾ, ਇਹਨਾਂ ਨੂੰ ਲੱਗਦਾ ਵੀ ਹੁਣ ਅਸੀਂ ਪੰਥ ਤੋਂ ਕੁਝ ਨਹੀਂ ਲੈਣਾ ਹੈ, ਲੋਕ ਸਾਡੇ ਕਿਆ ਲੱਗਦੇ। ਉਹ ਕਹਿੰਦਾ ਵੀ ਹੰਕਾਰ ਦੇ ਵਿੱਚ ਆ ਕੇ ਉਹ ਮਾੜੀ ਜਿਹੀ ਮਿੱਟੀ ਲਾਉਂਦੇ, ਕਹਿੰਦੇ ਇਹਨਾਂ ਨੂੰ ਕਲਗੀ ਕੁਲਗੀ ਕੋਈ ਨਹੀਂ ਦਿੰਦੇ। ਉਹ ਮਾੜੀ ਜਿਹੀ ਮਿੱਟੀ ਲਵਾ ਕੇ ਆਪਣੀ ਪਿੱਠ ਤੇ, ਤੇ ਉਹ ਕਹਿੰਦਾ ਬਾਦਸ਼ਾਹ ਵਾਂਗੂ ਫਿਰਦੇ ਨੇ ਵੀ ਸਾਡੇ ਕਲਗੀ ਲੱਗ ਗਈ। ਤੇ ਅਖੀਰ ਦੇ ਵਿੱਚ ਉਹਨਾਂ ਨਾਲ ਹੁੰਦਾ ਕਿਆ, ਉਹ ਵੀ ਇੱਕ ਪੰਕਤੀ ਹੁੰਦਾ ਉਹਨਾਂ ਨਾਲ ਇਹ ਆ, ਉਹ ਕਹਿੰਦੇ ਡਮ ਡਮ ਸਾਨ ਉਜਾੜੀ ਮੁੱਤਾ। ਉਹ ਕਹਿੰਦੇ ਇਦਾਂ ਦੇ ਸਾਰੇ ਆਗੂਆਂ ਦਾ ਹਾਲ ਇਹ ਹੁੰਦਾ ਕਿ ਮੁੜ ਕੇ ਉਹਨਾਂ ਦੇ ਸਿੰਗ ਦਾਗ ਕੇ ਤੇ ਉਹਨਾਂ ਨੂੰ ਉਜਾੜ 'ਚ ਛੱਡ ਜਾਂਦੇ ਆ। ਹੁਣ ਤੁਸੀਂ ਸਾਰੇ ਲੀਡਰਾਂ ਦਾ ਹਾਲ ਦੇਖ ਲਓ, ਦਿੱਲੀ ਵਾਲੇ ਸਾਰੇ ਉਹਨਾਂ ਕੋਲੋਂ ਆਪਣਾ ਕੰਮ ਕਰਾ ਕੇ ਉਹਨਾਂ ਦੇ ਸਿੰਗ ਦਾਗ ਕੇ ਉਜਾੜ 'ਚ ਛੱਡ ਦਿੰਦੇ, ਉਹ ਕਿਸੇ ਜੋਗੇ ਨਹੀਂ ਹੈ। ਹੌਲੀ ਹੌਲੀ ਉਹਨਾਂ ਤੇ ਫਿਰ ਈਡੀ ਦੇ ਕੇਸ ਪਾ ਕੇ ਜਿਹੜੇ ਪੈਸੇ ਪੂਸੇ ਇਕੱਠੇ ਕੀਤੇ ਹੁੰਦੇ ਉਹ ਵੀ ਖੋਹ ਕੇ ਲੈ ਜਾਂਦੇ। ਹੁਣ ਇਹ ਜਿਹੜੇ ਪੁਰਾਣੇ ਲੀਡਰ ਨੇ, ਇਹਨਾਂ ਦੇ ਹੁਣ ਸੰਗ ਸਿੰਗ ਦਾਗੇ ਗਏ ਨੇ ਕਿ ਇਹਨਾਂ ਕੋਲ ਕੋਈ ਅਹੁਦੇ ਨਹੀਂ ਰਹੇ। ਪੋਲੀਟੀਕਲ ਲੋਕਾਂ ਦੇ ਸਿੰਗ ਅਹੁਦੇ ਹੀ ਹੁੰਦੇ ਨੇ, ਅਹੁਦੇ ਕੋਈ ਰਹੇ ਨਹੀਂ, ਉਹ ਆਣੇ ਨਹੀਂ। ਤੇ ਹੁਣ ਇਹਨਾਂ ਨੂੰ ਉਜਾੜਾਂ 'ਚ ਛੱਡ ਕੇ ਆਉਣਾ।